ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕਿਸ ਨੂੰ ਮਿਲੇਗੀ? ਹਾਲਾਂਕਿ ਅਜੇ ਤੱਕ ਐਦਾਂ ਦੀ ਕੋਈ ਖਬਰ ਨਹੀਂ ਹੈ ਕਿ ਪ੍ਰਧਾਨਗੀ ਖੁੱਸਦੀ ਪਈ ਹੈ ਜਾਂ ਖੁੱਸ ਗਈ ਹੈ ਜਾਂ ਕੁਰਸੀ ਹੁਣ ਖਾਲੀ ਹੋ ਗਈ ਹੈ, ਪ੍ਰਧਾਨ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਚਰਚਾਵਾਂ ਤੇਜ਼ ਨੇ, ਚਰਚਾਵਾਂ ਦਾ ਆਲਮ ਤੇਜ਼ ਹੈ ਔਰ ਉਹਨਾਂ ਚਰਚਾਵਾਂ ਦੇ ਵਿੱਚ ਕਈ ਚੀਜ਼ਾਂ ਇਧਰੋਂ ਉਧਰੋਂ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਔਰ ਉਹਨਾਂ ਚਰਚਾਵਾਂ ਦੇ ਵਿੱਚ ਹੀ ਇੱਕ ਸਵਾਲ ਖੜਾ ਹੁੰਦਾ ਕਿ ਜੇ ਸੁਖਬੀਰ ਬਾਦਲ ਨਹੀਂ ਤਾਂ ਕੌਣ? ਪ੍ਰਧਾਨਗੀ ਦੇ ਉੱਤੇ ਸੁਖਬੀਰ ਬਾਦਲ ਨਹੀਂ ਤਾਂ ਕੌਣ? ਹਾਲਾਂਕਿ ਨਾਮ ਬੜੇ ਸਾਹਮਣੇ ਆ ਰਹੇ ਨੇ, ਅਚਾਨਕ ਇਹਨਾਂ ਨਾਮਾਂ ਦਾ ਆਣ ਜਾਣ ਸ਼ੁਰੂ ਹੋ ਗਿਆ ਹੈ ਔਰ ਖਾਸ ਕਰਕੇ ਅੰਦਰੂਨ ਸੂਤਰਾਂ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦੇ ਕੰਨ ਵਿੱਚ ਵੀ ਇਹ ਗੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਉਂਦੇ ਸਮੇਂ ਨੂੰ ਹੋ ਸਕਦਾ ਹੈ ਕਿ ਕੁਝ ਸਮੇਂ ਵਾਸਤੇ ਹੀ ਸਹੀ ਪਰ ਪ੍ਰਧਾਨਗੀ ਜਿਹੜੀ ਹੈ ਉਹ ਛੱਡਣੀ ਪੈ ਜਾਵੇ ਜਾਂ ਫਿਰ ਪ੍ਰਧਾਨਗੀ ਤੋਂ ਪਿੱਛੇ ਹਟਣਾ ਪੈ ਜਾਵੇ। ਯਾਨੀ ਕਿ ਸੁਖਬੀਰ ਬਾਦਲ ਵੀ ਕਿਤੇ ਨਾ ਕਿਤੇ ਜਾਣਦੇ ਹੋਣਗੇ ਕਿ ਹੋ ਸਕਦਾ ਕਿ ਆਉਂਦੇ ਸਮੇਂ ਨੂੰ ਐਦਾਂ ਦੀ ਸਥਿਤੀ, ਇਹੋ ਜਿਹੀਆਂ ਪਰਿਸਥਿਤੀਆਂ ਪੇਸ਼ ਆ ਜਾਣ ਜਦੋਂ ਪ੍ਰਧਾਨਗੀ ਜਿਹੜੀ ਆ ਉਹ ਕੁਝ ਸਮੇਂ ਵਾਸਤੇ ਹੀ ਕਿਉਂ ਨਾ ਪਰ ਛੱਡਣੀ ਪੈ ਜਾਵੇ, ਪ੍ਰਧਾਨਗੀ ਤੋਂ ਲਾਂਭੇ ਹੋਣਾ ਪੈ ਜਾਵੇ। ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਉਹਨਾਂ ਦੇ ਵੱਲੋਂ ਵੀ ਕਿਸੇ ਨੂੰ ਵਿਚਾਰਿਆ ਹੋ ਸਕਦਾ ਆ, ਕਿਸੇ ਬਾਰੇ ਵਿਚਾਰ ਕੀਤਾ ਹੋ ਸਕਦਾ ਕਿ ਜਿਹਨੂੰ ਮੇਰੀ ਥਾਂ ਤੇ ਪ੍ਰਧਾਨਗੀ ਦੇ ਉੱਤੇ ਰੱਖਿਆ ਜਾਣਾ ਚਾਹੀਦਾ ਆ। ਇੱਥੇ ਹੀ ਕੁਝ ਨਾਮ ਸਾਹਮਣੇ ਆ ਰਹੇ ਨੇ ਔਰ ਖਾਸ ਕਰਕੇ ਇਹ ਨਾਮ ਉਹ ਨੇ ਜਿਹੜੇ ਪਾਰਟੀ ਦੇ ਅੰਦਰੂਨ ਲੀਡਰ ਨੇ ਔਰ ਮੌਜੂਦਾ ਪਾਰਟੀ ਦੇ ਅੰਦਰੂਨ ਲੀਡਰ ਨੇ। ਹਾਲਾਂਕਿ ਅਜੇ ਤੱਕ ਤਾਂ ਗੁਰਪ੍ਰਤਾਪ ਵਡਾਲਾ ਬਾਰੇ ਵੀ ਚਰਚਾਵਾਂ ਚੱਲ ਰਹੀਆਂ ਸੀ, ਪਰ ਉਹ ਪਾਰਟੀ ਦੇ ਵਿੱਚੋਂ ਕੱਢ ਦਿੱਤੇ ਗਏ ਨੇ। ਹਾਲਾਂਕਿ ਅਜੇ ਤੱਕ ਤਾਂ ਰਾਜਦੇਵ ਖਾਲਸਾ ਵੀ ਗੱਲ ਕਰ ਰਹੇ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਭਾਈ ਰੋਡੇ ਜਿਹੜੇ ਨੇ ਉਹ ਪ੍ਰਧਾਨ ਹੋਣਗੇ, ਪਰ ਇਹ ਸਾਰਾ ਕੁਝ ਇੱਕ ਪਾਸੇ ਔਰ ਸੁਖਬੀਰ ਸਿੰਘ ਬਾਦਲ ਸੰਬੰਧੀ ਜਿਹੜੀ ਚਰਚਾ ਚੱਲਦੀ ਪਈ ਹੈ, ਪ੍ਰਧਾਨਗੀ ਦੀ ਚਰਚਾ ਜਿਹੜੀ ਅੰਦਰੂਨ ਸੂਤਰਾਂ ਮੁਤਾਬਕ ਚੱਲਦੀ ਪਈ ਹੈ, ਉਹਦੇ ਵਿੱਚ ਦੋ ਹੋਰ ਨਾਮ ਉੱਭਰ ਕੇ ਸਾਹਮਣੇ ਆਏ ਨੇ। ਉਹਨਾਂ ਨਾਵਾਂ ਦੇ ਵਿੱਚ ਇੱਕ ਤਾਂ ਬਲਵਿੰਦਰ ਸਿੰਘ ਭੂੰਦੜ ਜਿਹੜੇ ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਬਾਰੇ ਚਰਚਾਵਾਂ ਚੱਲ ਰਹੀਆਂ ਸੀ, ਪਰ ਉਹਦੇ ਨਾਲ ਨਾਲ ਹੁਣ ਇੱਕ ਨਵਾਂ ਨਾਮ ਸਾਹਮਣੇ ਆਇਆ ਹੈ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਸੂਤਰਾਂ ਮੁਤਾਬਕ ਵਿਚਾਰੇ ਜਾ ਰਹੇ ਨੇ ਪ੍ਰਧਾਨਗੀ ਵਾਸਤੇ। ਕਈ ਪੱਤਰਕਾਰ ਬੁੱਧੀਜੀਵੀ ਇਹ ਵੀ ਕਹਿੰਦੇ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੜੇ ਨਿਮਰ ਨੇ ਔਰ ਹੋ ਸਕਦਾ ਹੈ ਕਿ ਉਹਨਾਂ ਦਾ ਪਾਰਟੀ ਪ੍ਰਧਾਨ ਹੋਣਾ ਪਾਰਟੀ ਵਾਸਤੇ ਸੁਚਾਰੂ ਵੀ ਹੋਵੇ, ਪਰ ਜਿਹੜੇ ਵਿਰੋਧਕਰਤਾ ਨੇ, ਜਿਹੜੇ ਪ੍ਰਸ਼ਾਸਨਿਕ ਪ੍ਰਬੰਧਾਂ ਦੇ ਉੱਤੇ ਉਂਗਲੀ ਚੁੱਕਦੇ ਨੇ ਜਾਂ ਸਵਾਲ ਚੁੱਕਦੇ ਨੇ, ਉਹ ਦਾਅਵਾ ਕਰਦੇ ਨੇ ਕਿ ਜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪ੍ਰਧਾਨਗੀ ਮਿਲਦੀ ਵੀ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਹੀ ਇਨਡਾਇਰੈਕਟਲੀ ਹੋਵੇਗੀ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੇ ਐਸਜੀਪੀਸੀ ਦੇ ਪ੍ਰਧਾਨ ਨੇ ਤਾਂ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਹ ਸੁਖਬੀਰ ਬਾਦਲ ਦੇ ਕਹੇ ਮੁਤਾਬਕ ਚੱਲਦੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਇਹ ਗੱਲ ਸੱਚ ਹੈ ਕਿ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਲੱਥਦੇ ਵੀ ਨੇ ਅਤੇ ਉਹਨਾਂ ਦੀ ਥਾਂ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਉਂਦੇ ਵੀ ਨੇ, ਤਾਂ ਘੁੰਮ ਫਿਰ ਕੇ ਇਹ ਸਾਰਾ ਪ੍ਰਬੰਧਨ ਤਾਂ ਬਾਦਲ ਦੇ ਕੋਲ ਹੀ ਰਿਹਾ, ਬਾਦਲ ਪਰਿਵਾਰ ਦੇ ਕੋਲ ਹੀ ਰਿਹਾ। ਹੁਣ ਜੇ ਇਹੋ ਜਿਹੀ ਪਰਿਸਥਿਤੀ ਬਣਦੀ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਵਿਚਾਰ ਹੋਣਾ ਜ਼ਰੂਰੀ ਹੈ। ਜੇ ਇਹ ਨਾਮ ਵਿਚਾਰੇ ਵੀ ਜਾ ਰਹੇ ਨੇ ਤਾਂ ਕਿਉਂ ਵਿਚਾਰੇ ਜਾ ਰਹੇ ਨੇ, ਇਹਨਾਂ ਨਾਮਾਂ ਦਾ ਕੀ ਕੀ ਆਧਾਰ ਹੈਗਾ ਹੈ ਔਰ ਕਿਸ ਆਧਾਰ ਦੇ ਉੱਤੇ ਇਹਨਾਂ ਨੂੰ ਵਿਚਾਰਿਆ ਜਾ ਰਿਹਾ, ਇਹਦੇ ਉੱਤੇ ਵੀ ਵਿਚਾਰ ਹੋਣਾ ਚਾਹੀਦਾ। ਔਰ ਇਹਨਾਂ ਵਿਚਾਰਾਂ ਦੇ ਵਿੱਚ ਘੋਖਣਾ ਚਾਹੀਦਾ ਕਿ ਕੀ ਪੰਥ ਨੂੰ ਪ੍ਰਵਾਨ ਹੋਣਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੇ ਹੁੰਦੇ ਆ ਤਾਂ ਤਾਂ ਵੀ ਬਾਰ-ਬਾਰ ਕਹਿ ਰਹੇ ਆ ਜੇ ਹੁੰਦੇ ਆ ਤਾਂ, ਕਿਉਂਕਿ ਅਜੇ ਤੱਕ ਪ੍ਰਮਾਣਿਤ ਤੌਰ ਤੇ ਕੋਈ ਗੱਲ ਨਹੀਂ ਚੱਲਦੀ ਵੀ, ਸੂਤਰਾਂ ਮੁਤਾਬਕ ਕਈ ਗੱਲਾਂ ਸਾਹਮਣੇ ਆ ਰਹੀਆਂ ਔਰ ਉਹਨਾਂ ਮੁਤਾਬਕ ਇਹ ਦੋ ਨਾਮ ਉੱਭਰ ਕੇ ਜ਼ਰੂਰ ਸਾਹਮਣੇ ਆਏ ਨੇ। ਹੁਣ ਕੀ ਫੈਸਲਾ ਲਿਆ ਜਾਂਦਾ ਹੈ, ਕਿ ਇਹ ਪ੍ਰਧਾਨਗੀ ਬਾਦਲ ਕੋਲ ਹੀ ਰਹੇਗੀ, ਸੁਖਬੀਰ ਸਿੰਘ ਬਾਦਲ ਹੀ ਰੱਖਣਗੇ, ਜਾਂ ਫਿਰ ਇਹਦੇ ਉੱਤੇ ਕਿਸੇ ਹੋਰ ਨੂੰ ਸੁਸ਼ੋਭਿਤ ਕੀਤਾ ਜਾਵੇਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.